ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਕ ਆਨੰਦ ਕਾਰਜ ਪਹਿਲਾਂ ਵੀ ਹੋਇਆ ਸੀ ਮੌੜ ਪਿੰਡ ਦੇ ਵਿੱਚ। ਭਾਈ ਚੰਦਨ ਦਾਸ ਦੀ ਪੁੱਤਰੀ ਦੇ ਨਾਲ ਕੁਝ ਸਮਾਂ ਬਤੀਤ ਹੋਇਆ ਤੇ ਉਹ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ, ਕੋਈ ਸੰਤਾਨ ਨਹੀਂ ਸੀ ਹੋਈ। ਉਸ ਤੋਂ ਉਪਰੰਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਆਨੰਦ ਕਾਰਜ 23 ਹਾੜ 1646 ਨੂੰ ਮਾਊ ਪਿੰਡ, ਜਿਹਨੂੰ ਸਤਿਕਾਰ ਵਜੋਂ ਆਪਾਂ ਮਾਊ ਸਾਹਿਬ ਕਹਿੰਦੇ ਆ, ਔਰ ਸਤਿਕਾਰਯੋਗ ਭਾਈ ਕਿਸ਼ਨ ਚੰਦ ਜੀ ਔਰ ਤਿੰਨਾਂ ਦੇ ਗ੍ਰਹਿ ਵਿਖੇ ਬੀਬੀ ਧਨਵੰਤੀ ਜੀ ਦੀ ਕੁੱਖ ਤੋਂ ਮਾਤਾ ਗੰਗਾ ਜੀ ਦਾ ਜਨਮ ਹੁੰਦਾ ਹੈ, ਆਮਦ ਹੁੰਦੀ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ, ਢਾਡੀਆਂ ਨੇ ਤੁਹਾਨੂੰ ਸੁਣਾਉਣਾ, ਮੈਂ ਸੰਖੇਪ ਰੂਪ ਵਿੱਚ। ਧੰਨਵਾਦ ਹੈ ਸੈਕਟਰੀ ਸਾਹਿਬ ਦਾ, ਕਹਿੰਦੇ ਨਹੀਂ ਤੁਸੀਂ ਵੀ 15 ਮਿੰਟ ਹਾਜ਼ਰੀ ਜ਼ਰੂਰ ਭਰੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਪਹੁੰਚਦੇ ਨੇ ਬਰਾਤ ਲੈ ਕੇ, ਸਤਿਗੁਰਾਂ ਦੇ ਨਾਲ ਵੀ ਬੜੇ ਬਲਵਾਨ ਸੂਰਬੀਰ ਯੋਧੇ ਨੇ, ਘੋੜ ਸਵਾਰ ਨੇ, ਸਤਿਗੁਰੂ ਖੁਦ ਸ਼ਸਤਰਧਾਰੀ ਨੇ। ਤੇ ਸਾਡੇ ਗੁਰੂਆਂ ਦੀਆਂ ਸ਼ਸਤਰ ਧਾਰਨ ਵਾਲੀਆਂ ਫੋਟੋਆਂ ਤੇ ਤੁਹਾਨੂੰ ਪਤਾ ਹੀ ਹੈ ਵੀ ਵਿਖਾਈਆਂ ਹੀ ਨਹੀਂ। ਅੰਬ ਰੱਖ ਤੇ ਮੂਹਰੇ, ਸੇਬ, ਕੇਲੇ, ਮਾਲਾ, ਵੀ ਜਿਵੇਂ ਇਹ ਬਾਬੇ ਵਿਹਲੇ ਹੀ ਰਹੇ, ਇਹਨਾਂ ਨੇ ਕੁਝ ਕੀਤਾ ਹੀ ਨਹੀਂ ਹੋਣਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਤਸਵੀਰ ਕੋਈ ਸ਼ਸਤਰਧਾਰੀ ਨਹੀਂ ਮਿਲਣੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕੋਈ ਤਸਵੀਰ ਸ਼ਸਤਰਧਾਰੀ ਨਹੀਂ ਮਿਲਣੀ। ਅਸਲ ਦੇ ਵਿੱਚ ਜੇ ਸ਼ਸਤਰਧਾਰੀ ਤਸਵੀਰਾਂ ਹੋਣਗੀਆਂ ਤੇ ਫਿਰ ਉਹ ਸਾਨੂੰ ਚੈਲੰਜ ਕਰਨਗੀਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਪਹੁੰਚਦੇ ਨੇ ਔਰ ਬਰਾਤ ਤੋਂ ਦੂਸਰੇ ਦਿਨ, ਉਹ ਇਤਿਹਾਸ ਤੁਸੀਂ ਸੁਣਿਆ, ਔਰ ਪਿੰਡ ਵਾਲੇ ਜਿਹੜੇ ਸਨ ਉਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅਜ਼ਮਤ ਨੂੰ ਪਰਖਣਾ ਚਾਹਿਆ, ਚੈੱਕ ਕਰਨਾ ਚਾਹਿਆ। ਜਿੱਦਾਂ ਆਪਾਂ ਵੀ ਕਈ ਦਫਾ ਚੈੱਕ ਹੀ ਕਰਨ ਤੇ ਲੱਗੇ ਹੋਏ ਆ, ਪਾਠ ਕਰਾ ਲੈਂਦੇ ਆ, ਜੇ ਆ ਗਿਆ ਗ੍ਰੀਨ ਕਾਰਡ ਤੇ ਠੀਕ ਆ, ਆਖੋ ਸਤਨਾਮ। ਸੁਖਮਨੀ ਸਾਹਿਬ ਦਾ ਪਾਠ ਕਰਾ ਲੈਂਦੇ ਹਾਂ, ਭਾਵ ਇਹ ਸਾਰਾ ਆਪਾਂ ਗੁਰੂ ਨੂੰ ਚੈੱਕ ਹੀ ਕਰ ਰਹੇ ਹਾਂ। ਮਹਾਰਾਜ ਕਹਿੰਦੇ ਚਤਰਾਈ ਸਿਆਣਪਾ ਕਿਤੈ ਕੰਮ ਨਾ ਆਈਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸ਼ਰਧਾ ਦੇ ਅਰਥ ਇੱਥੇ ਸਿਦਕ ਨੇ। ਗੁਰੂ ਵੀ ਤੇਰੇ ਤੇ ਤਾਂ ਹੀ ਦਿਆਲ ਹੋਵੇਗਾ ਜੇ ਤੂੰ ਸਿਦਕ ਵਿੱਚ ਪੂਰਾ ਹੋਏਗਾ। ਪਿੰਡ ਵਾਲੇ ਜਿਹੜੇ ਨੌਜਵਾਨ ਨੇ ਸਭ ਨੇ, ਸੋਹਣ ਸਿੰਘ ਸੀਤਲ ਕਹਿੰਦੇ ਵੀ ਅਜ਼ਮਤ ਵੇਖਣੀ ਚਾਹੀ ਕਿ ਦੇਖੀਏ ਇਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੁੱਤਰ, ਇਹਦੇ ਵਿੱਚ ਅਜ਼ਮਤ ਸ਼ਕਤੀ ਕਿੰਨੀ ਕੁ ਹੈ। ਕਹਿੰਦੇ ਨੇ ਵੀ ਇਹ ਨੇਜੇਬਾਜ਼ੀ, ਘੋੜ ਸਵਾਰੀ ਬਾਬਾ ਬੁੱਢਾ ਸਾਹਿਬ ਤੋਂ ਸਿੱਖੀ ਹੈ, ਵੀ ਵੇਖ ਵੀ ਤੇ ਲਈਏ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੂਸਰੇ ਦਿਨ ਫਿਰ ਬਰਾਤ ਤੋਂ ਕਹਿੰਦੇ ਸਾਡੇ ਪਿੰਡ ਦਾ ਰਿਵਾਜ ਹੈ ਕਿ ਇੱਥੇ ਜਿਹੜੀ ਵੀ ਬਰਾਤ ਆਉਂਦੀ ਹੈ, ਜੇ ਕਿਸੇ ਨੇ ਲੜਕੀ ਨੂੰ ਵਿਆਹ ਕੇ ਲਿਜਾਣਾ ਹੈ, ਇਤਿਹਾਸ ਤੁਸੀਂ ਸੁਣਿਆ ਵੀ ਇਹ ਕਿੱਲਾ ਪੱਟਣਾ ਪਏਗਾ। ਪਰ ਉਹਨਾਂ ਨੇ ਇੱਕ ਦਰਖਤ ਨੂੰ ਹੀ ਘੜ ਕੇ, ਜਿਹੜੇ ਉਸ ਇਲਾਕੇ ਦੇ ਤੁਸੀਂ ਦਰਸ਼ਨ ਕੀਤੇ ਨੇ, ਫਿਲੌਰ ਤੋਂ ਤਕਰੀਬਨ 8 ਕਿਲੋਮੀਟਰ ਦੀ ਦੂਰੀ ਤੇ ਹੈ, ਪੱਛਮ ਦੱਖਣ ਵਾਲੇ ਦਿਸ਼ਾ ਦੇ ਵੱਲ। ਹੁਣ ਜਦੋਂ ਉਸ ਕਿੱਲੇ ਨੂੰ, ਦਰਖਤ ਨੂੰ ਘੜ ਦਿੱਤਾ, ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ਾਂ ਦੇ ਮਾਲਕ, ਜਿਨ੍ਹਾਂ ਦੇ ਬਾਬਤ ਰੋਜ਼ ਆਪਾਂ ਪੜ੍ਹਦੇ ਹਾਂ, ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪ੍ਰਤੱਖ ਹਰ। ਉਹ ਤੇ ਆਪ ਪਰਮੇਸ਼ਰ ਦਾ ਰੂਪ ਨੇ। ਸਤਿਗੁਰੂ ਜੀ ਕਹਿੰਦੇ ਸਾਨੂੰ ਮਨਜ਼ੂਰ ਹੈ। ਸੋ ਡਰੈ ਜੇ ਪਾਪ ਕਮਾਵਦਾ। ਡਰਦਾ ਕੌਣ ਹੁੰਦਾ ਭਲਾ? ਜੇ ਮੈਂ ਚੋਰੀ ਕੀਤੀ ਮੈਂ ਡਰੂੰਗਾ, ਜੇ ਮੈਂ ਗਲਤ ਕੀਤਾ ਤੇ ਮੈਂ ਡਰੂੰਗਾ। ਜੇ ਮੈਂ ਕੋਈ ਪਾਪ ਹੀ ਨਹੀਂ ਕੀਤਾ ਤੇ ਫਿਰ ਡਰ ਕਾਹਦਾ? ਭਾਵੇਂ ਜਿੰਨੇ ਮਰਜ਼ੀ ਲੋਕ ਹੋਣ, ਵਿਰੋਧੀ ਜਿੰਨੇ ਮਰਜ਼ੀ ਹੋਣ, ਫਿਰ ਡਰ ਕਾਹਦਾ? ਜੇ ਬਾਣੀ ਤੇ ਯਕੀਨ ਹੈ। ਅਸਲ ਦੇ ਵਿੱਚ ਅਸਲੀ ਮਿੱਤਰ ਤੁਹਾਡੇ ਆ ਬਾਹਰ ਜਿਹੜੇ ਸੰਗੀ ਸਾਥੀ ਹੈ ਨਾ, ਇਹ ਤੁਹਾਡੇ ਅਸਲੀ ਮਿੱਤਰ ਨਹੀਂ। ਇੱਕ ਸਮਾਜਿਕ ਸਮਾਜ ਹੈ ਇੱਕ ਸਾਡਾ, ਮੂੰਹ ਮੁਲਾਜ਼ਾ, ਹੈਲੋ ਹਾਈ ਕਹਿ ਲੋ, ਪਰ ਅਸਲੀ ਮਿੱਤਰ ਨਹੀਂ। ਖਿਮਾ ਕਰਿਓ, ਕਰ ਲਿਓ ਪਰਖ ਕਰਕੇ। ਜਿਹੜਾ ਕਹਿੰਦਾ ਮੇਰੀ ਤੇਰੇ ਨਾਲ ਬਾਹਲੀ ਆੜੀ ਹੈ, ਤੂੰ ਮੇਰਾ ਪੱਕਾ ਮਿੱਤਰ ਹੈ, ਸ਼ਾਮ ਜੇ ਨੂੰ ਫੋਨ ਕਰਿਓ $20,000 ਚਾਹੀਦਾ, ਦੁਬਾਰੇ ਨਹੀਂ ਚੱਕਣਾ ਉਹਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਅਸਲੀ ਮਿੱਤਰ ਨੇ ਤੇਰੇ ਗੁਣ। ਜੇ ਤੇਰੇ ਅੰਦਰ ਗੁਣ ਨੇ ਨਾ, ਜੇ ਚੰਗਿਆਈ ਹੈ, ਸਾਰੀ ਦੁਨੀਆ ਵਿਰੋਧੀ ਹੋ ਜੇ, ਇਹ ਨਹੀਂ ਤੇਰਾ ਸਾਥ ਛੱਡਣਗੇ। ਤੇ ਅਸਲੀ ਜਿਹੜੇ ਤੇਰੇ ਦੁਸ਼ਮਣ ਨੇ ਉਹ ਤੇਰੇ ਔਗਣ ਨੇ। ਜੇ ਤੇਰੇ ਵਿੱਚ ਔਗਣ ਹੋਣਗੇ, ਫਿਰ ਭਾਵੇਂ ਲੋਕ ਤੇਰੇ ਹੱਕ ਵਿੱਚ ਵੀ ਖੜ ਜਾਣ, ਫਿਰ ਵੀ ਤੇਰੀ ਸਚਾਈ ਅੰਦਰੋਂ ਪ੍ਰਗਟ ਨਹੀਂ ਹੋਣੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ਾਂ ਦੇ ਮਾਲਕ। ਫਿਰ ਉਸੇ ਦਰਖਤ ਨੂੰ ਜਿਹੜਾ ਕਿੱਲੇ ਰੂਪ ਦੇ ਵਿੱਚ ਸੀ, ਮਹਾਰਾਜ ਨੇ ਨੇਜਾ ਮਾਰਿਆ ਤੇ ਇਤਿਹਾਸ ਸੁਣਿਆ ਤੁਸੀਂ ਵੀ ਜੜ੍ਹਾਂ ਦੇ ਵਿੱਚੋਂ ਪੱਟ ਦਿੱਤਾ। ਪਰ ਜਿਹੜਾ ਗੁਰੂ ਸਾਹਿਬ ਦਾ ਘੋੜਾ ਸੀ ਨਾ, ਤੁਸੀਂ ਘਰਾਂ ਵਿੱਚ ਸਭ ਨੇ ਜਾਨਵਰ ਰੱਖੇ ਨੇ, ਤੇ ਜੇ ਉਹ ਜਾਨਵਰ ਚੜ੍ਹਾਈ ਕਰ ਜੇ, ਚਾਹੇ ਕੁੱਤਾ ਆਦਿ ਕੋਈ ਵੀ ਰੱਖੇ ਨੇ, ਤੇ ਸਾਰਾ ਪਰਿਵਾਰ ਵੇਖੋ ਕਿੰਨੇ ਦਿਨ ਤੁਸੀਂ ਉਹਨੂੰ ਯਾਦ ਕਰਦੇ ਰਹਿੰਦੇ ਹੋ। ਗੁਰੂ ਸਾਹਿਬ ਦਾ ਘੋੜਾ ਚੜ੍ਹਾਈ ਕਰ ਗਿਆ। ਹੁਣ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੋਈ ਦੁਰਬਾਸ਼ਾ ਰਿਸ਼ੀ ਵਾਂਗੂ ਸਰਾਫ ਨਹੀਂ ਦਿੱਤਾ, ਗੁਰਬਾਣੀ ਵਰ ਸਰਾਫ ਨਹੀਂ ਮੰਨਦੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਦੇਖਿਆ ਘੋੜਾ 'ਚ ਇੰਨੀ ਜ਼ੋਰ ਦੀ ਜਦੋਂ ਨੇਜਾ ਮਾਰਿਆ ਹੋਣਾ, ਇੱਕ ਦਰਖਤ ਹੀ ਆਪਾਂ ਟਾਹਣੀ ਨਹੀਂ ਖਿੱਚ ਸਕਦੇ। ਜੇ ਥੱਲਿਓਂ ਪੁੱਟਣਾ ਹੋਵੇ ਨਾ, ਛੋਟਾ ਜਿਹਾ ਵੀ ਪੇੜ ਪੁੱਟ ਨਹੀਂ ਹੁੰਦਾ ਆਪਣੇ ਤੋਂ।
ਪਰ ਇੰਨਾ ਜ਼ੋਰ ਦੀ ਨੇਜਾ ਮਾਰਿਆ, ਜਿੱਥੇ ਗੁਰੂ ਸਾਹਿਬ ਦਾ ਜ਼ੋਰ ਲੱਗਿਆ ਉੱਥੇ ਘੋੜੇ ਦਾ ਵੀ ਥਾਈਂ ਕਹਿੰਦੇ ਘੋੜਾ ਅਕਾਲ ਚਲਾਣਾ ਕਰ ਗਿਆ, ਮੌਤ ਹੋ ਗਈ। ਸਤਿਗੁਰਾਂ ਦੇ ਮੁਖ ਦੇ ਵਿੱਚੋਂ ਸੁਭਾਵਕ ਹੀ ਫਿਰ ਬਚਨ ਨਿਕਲਿਆ। ਮਹਾਰਾਜ ਕਹਿੰਦੇ ਜਿੱਦਾਂ ਇਸ ਦਰਖਤ ਦੀਆਂ ਜੜ੍ਹਾਂ ਪੁੱਟੀਆਂ ਗਈਆਂ ਨੇ ਨਾ, ਕਹਿੰਦੇ ਇਸ ਨਗਰ ਦੀਆਂ ਵੀ ਪੁੱਟੀਆਂ ਜਾਣਗੀਆਂ। ਇਹ ਸੋਹਣ ਸਿੰਘ ਸੀਤਲ ਲਿਖਦੇ ਨੇ। ਸਮਾਂ ਪਾ ਕੇ ਉਸ ਨਗਰ ਨੂੰ ਉਹ 'ਤੇ ਹਮਲਾ ਹੋਇਆ, ਮੁਗਲਾਂ ਨੇ ਲੁੱਟਿਆ ਵੀ, ਉੱਥੋਂ ਦੇ ਰਹਿਣ ਵਾਲੇ ਲੋਕ ਬੜੀ ਦੂਰ ਜਾ ਕੇ ਵਸ ਗਏ ਸਨ। ਫਿਰ ਗੁਰੂ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਕਰਕੇ ਉਹ ਨਗਰ ਫਿਰ ਅੱਜ 23 ਹਾੜ 1646 ਨੂੰ ਗੁਰੂ ਸਾਹਿਬ ਦਾ ਇਹ ਵਿਆਹ ਪੁਰਬ ਹੋਇਆ ਸੀ। ਤੇ ਸੰਗਤਾਂ ਬੜੀ ਧੂਮ ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ, ਗੁਰਬਾਣੀ ਦੇ ਆਸੇ ਦੇ ਮੁਤਾਬਕ ਇਹ ਮਹਾਨ ਦਿਨ ਮਨਾਇਆ ਜਾਂਦਾ ਹੈ। ਤੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ਾਂ ਦੇ ਮਾਲਕ ਫਿਰ ਮਾਤਾ ਗੰਗਾ ਜੀ ਨੂੰ ਵਿਆਹ ਕੇ ਲਿਆਏ। ਕੁਝ ਸਮਾਂ ਘਰ ਦੇ ਵਿੱਚ ਔਲਾਦ ਨਹੀਂ ਹੋਈ, ਕੁਝ ਸਮਾਂ ਕੀ ਸਾਲ ਹੀ ਬਤੀਤ ਹੋ ਗਏ ਸਨ। ਘਰ ਵਾਲੀ ਕਰਮੋ ਹੈ। ਜਦੋਂ ਇੱਕ ਦਿਨ ਮਾਤਾ ਜੀ ਨੇ ਆਪਣੇ ਬਸਤਰ ਜਦੋਂ ਸੁੱਕਣੇ ਪਾਏ ਨਾ, ਸੋਹਣੇ ਸੋਹਣੇ ਬਸਤਰ ਸਨ, ਬੀਬੀਆਂ ਨੂੰ ਬਸਤਰਾਂ ਨਾਲ ਬੜਾ ਪਿਆਰ ਹੁੰਦਾ। ਹੁਣ ਕਰਮੋ ਨੇ ਜਦੋਂ ਉਹ ਬਸਤਰ ਵੇਖੇ ਨਾ, ਕਹਿਣ ਲੱਗੀ, ਹਾਏ ਐਡੇ ਸੋਹਣੇ ਸੂਟ ਜਰੀਦਾਰ ਐਨੇ। ਪਤੀ ਨੂੰ ਕਹਿੰਦੀ, ਵੇ ਮੈਨੂੰ ਇਦਾਂ ਦੇ ਕਦੋਂ ਲਿਆ ਕੇ ਦੇਂਗਾ ਤੂੰ, ਇੰਨੇ ਮਹਿੰਗੇ ਸੂਟ? ਤੇ ਆਹ ਵੇਖੋ ਇਹਨਾਂ ਦੇ ਕਿੰਨੇ ਸੋਹਣੇ ਸੋਹਣੇ ਸੂਟ ਨੇ। ਇਹ ਇਤਿਹਾਸ ਵਿੱਚ ਸੋਹਣ ਸਿੰਘ ਸੀਤਲ ਲਿਖਦੇ ਨੇ। ਔਰ ਪ੍ਰਿਥੀ ਚੰਦ ਕਹਿੰਦਾ, ਲੈ ਇਹਨਾਂ ਦੇ ਘਰ ਕਿਹੜਾ ਔਲਾਦ ਹੋਣੀ ਹੈ, ਸੂਟ ਸਾਰੇ ਆਪਣੇ ਕੋਲ ਹੀ ਆਉਣੇ ਨੇ, ਸਾਡੇ ਗਿਣੇ ਮਿੱਥਿਆਂ ਥੋੜ੍ਹੀ ਕੁਝ ਹੋਣਾ, ਜੇ ਜਿਹੜਾ ਆਪਾਂ ਸੋਚੀਏ ਵੀ ਐਦਾਂ ਉਦਾਂ ਹੋ ਜੇ, ਨਹੀਂ। ਪ੍ਰਿਥੀ ਚੰਦ ਨੇ ਬੜੀਆਂ ਚਾਲਾਂ ਤੱਕ ਚੱਲੀਆਂ। ਮਾਤਾ ਗੰਗਾ ਜੀ ਦੇ ਵੀ ਕੰਨਾਂ ਵਿੱਚ ਆਵਾਜ਼ ਪਈ ਵੀ ਇਹਨਾਂ ਦੇ ਘਰ ਵਿੱਚ ਕਿਹੜਾ ਕੋਈ ਔਲਾਦ ਹੋਣੀ ਹੈ। ਮੈਂ ਕਹਿੰਦਾ ਗੁਰੂ ਸਾਹਿਬ ਕੋਲੋਂ ਸਾਰਾ ਕੁਝ ਮਿਲਦਾ ਹੈ। ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ। ਤੇ ਮਾਤਾ ਗੰਗਾ ਜੀ ਕਿੰਨਿਆਂ ਵੱਡਿਆਂ ਭਾਗਾਂ ਵਾਲੇ ਨੇ ਕਿ ਜਿਨ੍ਹਾਂ ਦੀ ਸੱਸ ਬੀਬੀ ਭਾਨੀ ਜੀ ਇੰਨੀ ਸਹਿਣਸ਼ੀਲਤਾ ਧੀਰਜਤਾ ਹੈ, ਇੱਕ ਦਿਨ ਵੀ ਆਪਣੀ ਨੂੰਹ ਨੂੰ ਨਹੀਂ ਆਖਿਆ ਕਿ ਇੰਨੇ ਸਾਲ ਹੋ ਗਏ ਤੇ ਅਜੇ ਘਰ ਵਿੱਚ ਔਲਾਦ ਨਹੀਂ ਹੋਈ। ਅਸੀਂ ਤੇ ਮਹੀਨੇ 11 ਨਹੀਂ ਲੰਘਦੇ, ਖਿਮਾ ਕਰਿਓ ਵਿਚਾਰੀ ਦਾ ਲਹੂ ਪੀਣਾ ਕਰ ਦਿੰਦੇ, ਆਖੋ ਸਤਨਾਮ। ਇਸ ਵਾਸਤੇ ਕੋਸਣਾ ਨਹੀਂ ਚਾਹੀਦਾ। ਇਹ ਨਹੀਂ ਵੀ ਹੁਣ ਸਾਲ 2 ਸਾਲ ਲੰਘ ਗਏ ਜੀ ਇਹਦੇ ਘਰ ਵਿੱਚ ਔਲਾਦ ਨਹੀਂ ਹੋਣੀ। ਗੁਰੂ ਚਾਹਵੇ ਤੇ ਕੀ ਨਹੀਂ ਕਰ ਸਕਦਾ। ਸੂਕੇ ਹਰੇ ਕੀਏ ਖਿਨ ਮਾਹੀ। ਤੋ ਇਤਿਹਾਸ ਆਪ ਜੀ ਨੂੰ ਗਿਆਨੀ ਜੀ ਪਹੁੰਚੇ ਨੇ ਸਤਿਕਾਰਯੋਗ, ਇਹਨਾਂ ਨੇ ਅੱਗੋਂ ਤੁਹਾਨੂੰ ਸੁਣਾਉਣਾ ਹੈ। ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਕੈਨੇਡਾ ਵਾਲੇ ਬੜੇ ਗੁਰੂ।